ਕਹਿੰਦੇ ਨਾ ਦੋ ਭਰਾ ਸੀਗੇ, ਸੌ ਕਿੱਲਾ ਜ਼ਮੀਨ ਦਾ ਸੀ ਦੋਨੇ ਭਾਈਆਂ ਕੋਲੇ, ਤੇ ਖੇਤ ਨਾ ਉਹਨਾਂ ਦੇ ਸਾਂਝਾ ਪਿੜ ਸੀਗਾ। ਕਣਕਾਂ ਥੋੜ੍ਹੀਆਂ ਜਿਹੀਆਂ ਹਜੇ ਸੁਨਹਿਰੀ ਹੋਣ ਲੱਗੀਆਂ ਸੀਗੀਆਂ, ਸਰੋਂ ਵੱਢਦੇ ਹੁੰਦੇ ਜਦੋਂ ਆਪਾਂ, ਉਹ ਉਹ ਟਾਈਮ ਸੀਗਾ।
ਹਾਂ ਹਾਂ
ਜਿਹਦੇ ਨਾ ਬਾਣ ਘੱਟ ਹੋਵੇ ਯਾਰ, ਉਹਨੂੰ ਬਾਹਲੀ ਵੱਡੀ ਆਸ ਹੁੰਦੀ ਆ।
ਹੂੰ
ਪਿੜ 'ਚ ਖੜ ਕੇ ਵਿਚਾਲੇ ਰੱਬ ਮੂਹਰੇ ਝੋਲੀ ਅੱਡਦਾ ਉਹ ਐਂ ਕਹਿੰਦਾ, ਯਾਰ ਹੇ ਰੱਬਾ ਸੱਚਾ ਪਾਤਸ਼ਾਹ, ਜੇ ਤੂੰ ਹੈਗਾ, ਕਹਿੰਦਾ ਕਹਿੰਦਾ ਬਿਨਾਂ ਪੈਸਿਆਂ ਤੋਂ ਜ਼ਮੀਨ ਵਿਕਿਆ ਦੇ।
ਅੱਛਾ।
ਗੱਲ ਉਹੀ ਹੁੰਦੀ ਹੈ ਕਿ ਯਾਰ ਨੀਤ ਨਾ ਬੰਦੇ ਦੀ ਮਾੜੀ ਹੋਵੇ ਤੇ ਪਰਮਾਤਮਾ ਹਨਾ, ਜੇ ਨੀਤ ਮਾੜੀ ਹੋਵੇ ਤਾਂ ਪਤਾ ਨਹੀਂ ਲੱਗਦਾ ਅਰਸ਼ ਤੋਂ ਕਦੋਂ ਫਰਸ਼ ਤੇ ਮਾਰਦਾ।
ਨੀਤ ਨਾ ਮਾੜੀ ਹੋਵੇ ਅਰਸ਼ ਤੋਂ
ਮੈਂ ਇਹ ਗੱਲ ਯਾਨੀ ਕਿ ਤਾਂ ਕਹੀ ਸੀ।
ਇਹ ਗੱਲ ਸੀ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Ram Sohi. ਅੱਜ ਆਪਣੇ ਚੈਨਲ ਦੇ ਉੱਤੇ ਨਾ ਕਾਫੀ ਟਾਈਮ ਹੋ ਗਿਆ ਸੀ ਕੋਈ ਵੀਡੀਓ ਨਹੀਂ ਪਈ। ਮੈਂ ਆਪਣੇ ਮਿੱਤਰ, ਅਜੀਜ਼ ਮਿੱਤਰ ਲਾਡੀ ਪੱਖੋ ਵਾਲੇ ਨੂੰ, ਜਿਹਨੂੰ ਅਮਰਿੰਦਰ ਲਾਡੀ ਕਿਹਾ ਜਾਂਦਾ, ਉਹਨਾਂ ਨੂੰ ਮੈਂ ਬੁਲਾ ਲਿਆ। ਮੈਂ ਕਿਹਾ ਬਾਈ ਅੱਜ ਆਪਾਂ ਕੋਈ ਸਟੋਰੀ ਸ਼ੂਟ ਕਰਦੇ ਹਾਂ ਜਿਹੜੀ ਆਪਣੇ ਚੈਨਲ ਤੇ ਪੈ ਜੇ। ਤੇ ਇਹ ਨੇ ਮੇਰੇ ਮਿੱਤਰ ਅਮਰਿੰਦਰ ਲਾਡੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਇਹ ਇਹ ਥੀਏਟਰ ਦੇ ਬਹੁਤ ਸੋਹਣੇ ਆਰਟਿਸਟ ਨੇ। ਇਹਨਾਂ ਨੇ ਪੰਜਾਬ ਦੇ ਬਾਰੇ ਇੱਕ ਨਾ ਨਾਟਕ ਕਰਦੇ ਹੁੰਦੇ ਸੀ ਪੰਜਾਬ ਤੇ। ਜਦੋਂ ਯੂਨੀਵਰਸਿਟੀ ਮੈਂ ਇਹਨਾਂ ਨੂੰ ਪਹਿਲੀ ਵਾਰੀ ਦੇਖਿਆ ਸੀ, ਉੱਥੇ ਅਸੀਂ ਸਾਡੀ ਦੋਸਤੀ ਹੋਈ। ਤੇ ਬਾਈ ਦਾ
ਵੈਸੇ ਹਨਾ ਤੂੰ ਦੇਖਿਆ ਤਾਂ ਚੱਲ ਮੈਨੂੰ ਹੈਗਾ ਸੀਗਾ, ਤੇ ਆਪਾਂ ਨੂੰ ਉਸ ਟਾਈਮ ਤੇ ਪਤਾ ਨਹੀਂ ਸੀ ਵੀ ਆਪਣੀ ਇੱਕ ਰਿਸ਼ਤੇਦਾਰੀ ਵੀ ਰਲਦੀ ਹੈ ਨਾ, ਤੇ ਤੇਰੇ ਮੇਰੇ ਪਿੰਡ ਨਾਨਕੇ ਨੇਗੇ, ਤੇ ਉਹ ਤੇਰੇ ਮਾਮੇ ਦੇ ਮੁੰਡੇ ਦੇ ਵਿਆਹ 'ਚ ਆਪਾਂ ਮਿਲੇ, ਤੂੰ ਕਹਿੰਦਾ ਬਾਈ ਇੱਥੇ ਕਿਵੇਂ ਯਾਰ।
ਹਾਂ ਹਾਂ ਉਹ ਮਿਲੇ।
ਦੇਖ ਲੈ ਨਾ, ਇੱਕ ਸਬੱਬ ਹੁੰਦਾ ਯਾਰ, ਪਤਾ ਨਹੀਂ ਕਿਵੇਂ ਬੰਦਾ ਮਿਲਿਆ।
ਹਾਂ, ਮੈਂ ਮੈਂ ਤੁਹਾਡੀਆਂ ਵੀਡੀਓਜ਼ ਪਹਿਲਾਂ ਵੀ ਦੇਖੀਆਂ ਜਿਹੜੀਆਂ ਤੁਸੀਂ ਬੁਲਟ ਦੇ ਉੱਤੇ ਐਂ ਹੱਥ ਜਿਹਾ ਕਰਕੇ ਲੰਘਦੇ ਹੁੰਦੇ ਸੀ, ਪਿੰਡ 'ਚ ਬਣਾਉਂਦੇ ਹੁੰਦੇ ਸੀ।
ਉਹ ਉਹਦੇ ਉਹਦੇ ਬਾਰੇ ਨਹੀਂ ਉਹਦੇ ਬਾਰੇ ਨਹੀਂ ਕੁਝ ਕਹਿਣਾ, ਉਹ ਉਹਦੇ ਬਾਰੇ ਨਹੀਂ ਕੁਝ ਕਹਿਣਾ।
ਚਲੋ ਚਲੋ, ਅੱਜ ਮੇਰੇ ਮਿੱਤਰ ਅਮਰਿੰਦਰ ਲਾਡੀ ਜਿਹੜੇ ਵਧੀਆ ਆਰਟਿਸਟ ਨੇ ਨਾ, ਮੈਂ ਇਹਨਾਂ ਦੀ ਤਾਰੀਫ ਜਿੰਨੀ ਵੀ ਕੀਤੀ ਜਾਵੇ ਘੱਟ ਆ, ਤੇ ਬਹੁਤ ਸੋਹਣੀ ਪੱਗ ਬੰਨ੍ਹ ਕੇ ਆਏ ਨੇ। ਤੇ ਅੱਜ ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ ਆਪਣੇ ਸ਼ੋਅ ਦੇ ਵਿੱਚ। ਬਾਈ ਜੀ ਸਵਾਗਤ ਹੈ ਤੁਹਾਡਾ।
ਹਾਂਜੀ ਬਾਈ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਤੇ ਬਾਈ ਜੀ ਅੱਜ ਆਪਾਂ ਕੋਈ ਕਹਾਣੀ ਆਪਣੇ ਸਰੋਤਿਆਂ ਨਾਲ ਸਾਂਝੀ ਕਰਨੀ ਆ, ਤੁਸੀਂ ਦੱਸੋ ਵੀ ਕਿਹੜੇ ਟੌਪਿਕ ਤੇ ਬੋਲਣਾ ਚਾਹੋਗੇ?
ਯਾਰ ਕਹਾਣੀ ਵੀ ਚਲੋ ਵਿੱਚ ਕੋਈ ਦਿਮਾਗ 'ਚ ਆਈ ਤਾਂ ਨਾਲ ਨਾਲ ਆਪਾਂ ਸੁਣਾਵਾਂਗੇ।
ਹੂੰ
ਵੈਸੇ ਨਾ ਆਪਾਂ ਇੱਕ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ ਆਪਣੇ ਦਰਸ਼ਕਾਂ ਨਾਲ, ਇੱਕ ਚੰਗੀਆਂ ਚੰਗੀਆਂ, ਹਾਂ ਪ੍ਰੋਗਰਾਮ ਦਾ ਨਾਮ ਗੱਲਾਂ ਬਾਤਾਂ ਹਨਾ।
ਪ੍ਰੋਗਰਾਮ ਦਾ ਨਾਂ ਗੱਲਾਂ ਬਾਤਾਂ। ਗੱਲਾਂ ਬਾਤਾਂ ਜੀ।
ਇੱਕ ਯਾਰ ਚੰਗੀਆਂ ਗੱਲਾਂ ਯਾਰ, ਕੋਈ ਉਹਦੇ ਵਿੱਚ ਕੋਈ ਆਪਾਂ ਬੇਤੁਕੀ ਗੱਲ ਨਹੀਂ ਕੋਈ ਕਰਨੀ ਹਨਾ।
ਹਾਂ ਹੂੰ
ਤੇ ਇੱਕ ਜਿਹੜੇ ਕਿ ਆਪਾਂ ਇੱਕ ਯਾਦਾਂ ਸ਼ੇਅਰ ਕਰਨੀਆਂ ਨੇ। ਇੱਕ ਦੋ ਇੱਕ ਹੁਣ ਮੇਰੇ ਗੱਲ ਦਿਮਾਗ 'ਚ ਆਈ ਹੈ ਹਨਾ, ਵੀ ਯਾਰ ਨਾ ਆਪਾਂ ਗੱਲਬਾਤ ਕਰਦੇ ਹਾਂ, ਅੱਜ ਬੰਦੇ ਦੀ ਨੀਤ 'ਤੇ ਗੱਲ ਕਰਦੇ ਹਾਂ, ਠੀਕ ਹੈ।
ਹੂੰ ਹੂੰ ਨੀਤ।
ਹਾਂ ਵੀ ਯਾਰ ਬੰਦੇ ਦੀ ਨਾ ਨੀਤ ਜਿਹੜੀ ਹੈਗੀ ਹੈਗੀ ਉਹ ਭਰੀ ਹੋਣੀ ਚਾਹੀਦੀ ਹੈਗੀ, ਠੀਕ ਹੈ।
ਹੂੰ ਨੀਤਾਂ ਨੂੰ ਮੁਰਾਦਾਂ, ਜਿਵੇਂ ਇੱਕ ਉਹ ਗੱਲ ਹੁੰਦੀ ਆ।
ਨੀਤਾਂ ਨੂੰ ਮੁਰਾਦਾਂ ਨੇਗੀਆਂ, ਤੇ ਜੇ ਬੰਦੇ ਦੀ ਕਹਿੰਦੇ ਨੀਤ ਚੰਗੀ ਹੋਵੇ ਤੇ ਕਹਿੰਦਾ ਬੰਦਾ ਅਰਸ਼ ਤੋਂ ਫਰਸ਼ ਤੇ, ਤੇ ਕਹਿੰਦੇ ਜੇ ਨੀਤ ਮਾੜੀ ਹੋਵੇ ਕਹਿੰਦੇ ਫਰਸ਼ ਤੋਂ ਅਰਸ਼ ਤੇ ਆਉਣ ਲੱਗਾ ਟਾਈਮ ਨਹੀਂ ਲੱਗਦਾ ਗਾ ਹਨਾ।
ਹੂੰ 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 <laughs> ਹਾਂ, ਮੈਨੂੰ ਲੱਗਦਾ ਇਹ ਉਲਟ ਹੋ ਗਿਆ।
ਤੇ ਆਪਾਂ ਅੱਜ ਉਸ ਨਹੀਂ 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 ਜੇ ਨੀਤ ਮਾੜੀ ਹੋਵੇ, ਜੇ ਨੀਤ ਮਾੜੀ ਹੋਵੇ ਪੈਸਾ ਵੱਧਦਾ ਤਾਂ ਬੰਦਾ ਅਰਸ਼ ਤੋਂ ਫਰਸ਼ ਤੇ ਆਉਣ ਲੱਗੇ ਨੂੰ ਟਾਈਮ ਨਹੀਂ ਲੱਗਦਾ।
ਫਰਸ਼ ਤੋਂ ਜੇ ਮਾੜੀ ਹਾਂ ਹਾਂ ਫਰਸ਼ ਤੇ ਟਾਈਮ ਨਹੀਂ ਲੱਗਣਾ।
ਜੇ ਨੀਤ ਚੰਗੀ ਹੈਗੀ, ਬੰਦਾ ਗਰੀਬ ਵੀ ਆ, ਉਹ ਫਰਸ਼ ਤੋਂ ਅਰਸ਼ ਤੇ ਛੇਤੀ ਵਗ ਜੂ, ਠੀਕ ਹੈ।
ਹਾਂ, ਫਰਸ਼ ਤੋਂ ਵੀ ਅਰਸ਼ ਤੇ ਪਹੁੰਚ ਜਾਂਦਾ। ਠੀਕ ਹੈ ਜੀ ਜੀ ਜੀ।
ਮੈਂ ਇਹ ਗੱਲ ਕਹਿੰਦਾ ਸੀਗਾ ਹਾਂ। ਤੇ ਯਾਨੀ ਕਿ ਬੰਦੇ ਦੀ ਨੀਤ ਤੇ ਗੱਲ ਕਰਦੇ ਆ ਯਾਰ ਹਨਾ।
ਹੂੰ
ਤੇ ਤੂੰ ਐਂ ਲਾ ਲਾ ਵੀ ਬੰਦਾ ਗਰੀਬ ਹੋਵੇ ਯਾਰ, ਉਹਦੀ ਨੀਤ ਇੱਕ ਭਰੀ ਹੋਈ ਨੀਤ ਦਾ ਬੰਦਾ ਹੋਵੇ, ਇਹ ਬਹੁਤ ਵੱਡੀ ਗੱਲ ਹੁੰਦੀ ਆ।
ਹੂੰ
ਉਹਦੇ ਕੋਲੇ ਤੂੰ ਮੰਨ ਲਾ ਵੀ ਦੁਨੀਆ ਦੀ ਸਾਰੀ ਹਰ ਇੱਕ ਦੌਲਤ ਆ ਗਈ ਯਾਰ ਉਹ ਬੰਦੇ ਕੋਲੇ ਜਿਹਦੀ ਨੀਤ ਭਰੀ ਹੋਈ ਹੈਗੀ, ਠੀਕ ਹੈ।
ਹੂੰ ਹੂੰ ਹੂੰ
ਇੱਕ ਅਮੀਰ ਬੰਦਾ ਹੁੰਦਾ ਯਾਰ, ਉਹਦੀ ਨੀਤ ਹੀ ਨਾ ਭਰੀ ਹੋਵੇ, ਉਹ ਕਿਸੇ ਹੋਰ 'ਚ ਕਿਸੇ ਜਾਣੀ ਕਿ ਹੋਰ ਦੀ ਪ੍ਰੋਪਰਟੀ 'ਤੇ ਜਾਂ ਫਿਰ ਕਿਸੇ ਕਿਸੇ ਵੀ ਚੀਜ਼ 'ਤੇ ਜਾਣੀ ਕਿ ਨੀਤ ਰੱਖਦਾ ਹੋਵੇ, ਹੈ ਨਾ, ਵੀ ਹਾਏ ਆਹ ਚੀਜ਼ ਮੇਰੇ ਕੋਲ ਕਿਉਂ ਨਹੀਂ, ਉਹਨੂੰ ਨੀਤ ਕਹਿੰਦੇ ਨੇ ਬਾਈ ਅਸਲ।
ਹੂੰ ਹੂੰ ਅੱਛਾ, ਉਹਨੂੰ ਨੀਤ ਕਹਿੰਦੇ ਵੀ ਮੇਰੇ ਕੋਲ ਕਿਉਂ ਨਹੀਂ ਹੈਗੀ, ਉਹਦੇ ਕੋਲ ਕਿਉਂ ਆ।
ਹਾਂ, ਵੀ ਯਾਰ ਉਹਦੇ ਕੋਲ ਕਿਉਂ ਆ, ਚਾਹੇ ਦੀ ਆਪਦੇ ਕੋਲੇ ਸੌ ਕਿੱਲਾ ਹੀ ਹੋਵੇ, ਠੀਕ ਹੈ, ਵੀ ਜਾਣੀ ਕਿ ਉਹਨੇ ਨੀਤ ਰੱਖਣੀ ਰੱਖਣੀ।
ਹੂੰ ਹੂੰ ਹਾਂ ਹਾਂ ਹਾਂ
ਤੇ ਅੱਜ ਮੈਂ ਚੱਲ ਇੱਕ ਛੋਟੀ ਜਿਹੀ ਕਹਾਣੀ ਵੀ ਯਾਦ ਆ ਗਈ, ਫਿਰ ਆਪਾਂ ਗੱਲਾਂ ਬਾਤਾਂ ਵੀ ਕਰਾਂਗੇ।
ਹਾਂ।
ਤੇ ਕਹਿੰਦੇ ਨਾ ਦੋ ਭਰਾ ਸੀਗੇ, ਤੇ ਉਹਨਾਂ ਨੂੰ ਜਾਣੀ ਕਿ ਤੂੰ ਐਂ ਲਾ ਲਾ ਵੀ ਰਾਮ ਸੌ ਕਿੱਲਾ ਜ਼ਮੀਨ ਦਾ ਸੀ ਦੋਨੇ ਭਾਈਆਂ ਕੋਲੇ, ਠੀਕ ਹੈ।
ਅੱਛਾ ਜੀ।
ਤੇ ਉਹ ਦੋਨੇ ਭਾਈ ਅੱਡ ਵਿੱਡ ਹੋ ਗਏ, ਤੇ ਖੇਤ ਨਾ ਉਹਨਾਂ ਦੇ ਸਾਂਝਾ ਪਿੜ ਸੀਗਾ।
ਹੂੰ ਅੱਛਾ।
ਪਹਿਲਾਂ ਨਾ ਪਿੜਾਂ ਦੇ ਵਿੱਚ ਸਰ੍ਹੋਂ ਕੱਢਦੇ ਸੀ, ਗਾਹੁੰਦੇ ਸੀਗੇ, ਤੇ ਕਣਕਾਂ ਵੱਢ ਕੇ ਉੱਥੇ ਹੜੰਬਿਆਂ ਹੜੰਬੇ ਹੜੁੰਬੇ ਲਾ ਕੇ ਉੱਥੇ ਕੱਢਦੇ ਸੀਗੇ।
ਹੂੰ ਹੂੰ ਹਾਂ।
ਪਿੜ ਨਾ ਪਹਿਲਾਂ ਅੱਧੇ ਕਿੱਲੇ ਦਾ, ਦੋ ਕਨਾਲਾਂ ਦਾ, ਚਾਰ ਕਨਾਲਾਂ ਦਾ, ਆਪਦੀ ਜਾਣੀ ਕਿ ਹੈਗੀ ਖੇਤੀਬਾੜੀ ਦੇ ਆਪਦੀ ਆਪਦੀ ਜ਼ਮੀਨ ਦੇ ਹਿਸਾਬ ਨਾਲ ਰੱਖਿਆ ਜਾਂਦਾ ਸੀਗਾ ਵੀ ਸਾਡੀ ਕਿੰਨੀ ਜਾਣੀ ਕਿ ਫਸਲ ਆਉਣੀ ਆ, ਵੀ ਕਿੰਨੀ ਕੁ ਇੱਥੇ ਸਾਡੇ ਪਿੜ 'ਚ ਜਗ੍ਹਾ ਚਾਹੀਦੀ ਹੈਗੀ, ਉਸ ਹਿਸਾਬ ਨਾਲ ਪਿੜ ਰੱਖਦੇ ਹੁੰਦੇ ਸੀਗੇ।
ਹੂੰ ਹੂੰ ਹੂੰ
ਤੇ ਤੈਨੂੰ ਮੈਂ ਇੱਕ ਗੱਲ ਦੱਸਾਂ ਵੀ ਸਾਡੇ ਖੇਤ ਵੀ ਪਿੜ ਹੈਗਾ ਗਾ।
ਹਾਂ।
ਮੇਰੇ ਦਾਦੇ ਹੁਣੇ ਤਿੰਨ, ਹਾਂ ਮੇਰੇ ਦਾਦੇ ਹੁਣੇ ਤਿੰਨ ਭਾਈ ਨੇਗੇ, ਤੇ ਉਹ ਤਿੰਨਾਂ ਭਾਈਆਂ ਦਾ ਸਾਂਝਾ ਹੈਗਾ।
ਹੁਣ ਵੀ ਹੈਗਾ? ਹੂੰ ਹੂੰ ਅੱਛਾ।
ਤੇ ਇਹ ਇੱਕ ਬਹੁਤ ਚੰਗੀ ਗੱਲ ਆ ਯਾਰ, ਹਨਾ।
ਹੂੰ
ਤੇ ਚੱਲ ਹਾਂ ਵੀ ਆਪਾਂ ਦੁਬਾਰੇ ਕਹਾਣੀ 'ਤੇ ਆਉਣੇ ਹੈਗੇ, ਹਨਾ।
ਹਾਂ।
ਤੇ ਜਾਣੀ ਕਿ ਸੌ ਕਿੱਲਾ ਜ਼ਮੀਨ ਦਾ ਸੀ ਦੋ ਭਾਈਆਂ ਕੋਲੇ, ਉਹ ਦੋਨੇ ਅੱਡ ਵਿੱਡ ਹੋ ਗਏ, ਠੀਕ ਹੈ।
ਹੂੰ ਹੂੰ
ਤੇ ਗੱਲ ਉੱਥੇ ਹੀ ਆ ਗਈ ਨੀਤ 'ਤੇ, ਠੀਕ ਹੈ।
ਹੂੰ
ਤੇ ਚਲੋ ਆਪਾਂ ਕਹਾਣੀ ਸ਼ੁਰੂ ਕਰਦੇ ਆਂਗੇ। ਕਹਿੰਦੇ ਹਾੜੀ ਦਾ ਟਾਈਮ ਸੀਗਾ, ਠੀਕ ਹੈ।
ਹੂੰ ਕਣਕਾਂ ਵੱਢਦੇ ਸੀ।
ਕਣਕਾਂ ਨਹੀਂ ਵੱਢਦੇ ਸੀ, ਕਣਕਾਂ ਕਣਕਾਂ ਥੋੜ੍ਹੀਆਂ ਜਿਹੀਆਂ ਹਜੇ ਸੁਨਹਿਰੀ ਹੋਣ ਲੱਗੀਆਂ ਸੀਗੀਆਂ, ਤੇ ਸਰ੍ਹੋਂ ਵੱਢਦੇ ਹੁੰਦੇ ਜਦੋਂ ਆਪਾਂ, ਉਹ ਉਹ ਟਾਈਮ ਸੀਗਾ।
ਹਾਂ ਹਾਂ। ਹੂੰ
ਤੇ ਦੋਨੇ ਭਾਈਆਂ ਨੇ ਆਪਦੀ ਆਪਦੀ ਸਰ੍ਹੋਂ ਆ ਜਿਹੜੀ ਵੱਢ ਕੇ ਉਹ ਪਿੜ 'ਚ ਰੱਖ ਲਈ।
ਹੂੰ ਅੱਛਾ।
ਤੇ ਇੱਕ ਨਾ ਕੋਲੇ ਉੱਥੇ ਨਾਲ ਦੀ ਜ਼ਮੀਨ ਸੀ, ਇੱਕ ਕਿੱਲਾ ਕੁ ਖੇਤ ਸੀ ਕਿਸੇ ਕੋਲੇ, ਕਿੱਲਾ ਕੁ ਵਾਹਣ ਦਾ ਸੀਗਾ।
ਹੂੰ ਛੋਟਾ ਜ਼ਿਮੀਂਦਾਰ ਸੀ ਕੋਈ।
ਛੋਟਾ ਜ਼ਿਮੀਂਦਾਰ ਸੀ, ਜ਼ਿਮੀਂਦਾਰ ਨਹੀਂ ਹੈਗਾ ਸੀ ਯਾਰ ਉਹ ਨਾ ਛੋਟੀ ਜਾਤ ਤੋਂ ਸੀ ਕਿਸ ਤੋਂ, ਜਾਤਾਂ ਦਾ ਦੇਖ ਯਾਰ ਰੱਬ, ਵੈਸੇ ਤਾਂ ਰੱਬ ਨੇ ਤਾਂ ਬਣਾਈਆਂ ਨਹੀਂ ਹੈਗੀਆਂ ਗੀਆਂ ਕੰਮ ਦੇ ਹਿਸਾਬ ਦੇ ਨਾਲ, ਹਨਾ।
ਹੂੰ ਹੂੰ ਚਲੋ ਕੰਮ ਦੇ ਹਿਸਾਬ ਨਾਲ ਡਿਵਾਈਡ ਸੀਗੀਆਂ ਨਾ। ਹੂੰ
ਕਿਸੇ ਜ਼ਿਮੀਂਦਾਰ ਭਰਾ ਨਹੀਂ ਸੀ ਆਪਣਾ, ਕੋਈ ਹੋਰ ਆਪਣਾ ਭਰਾ ਸੀਗਾ, ਠੀਕ ਹੈ।
ਹੂੰ ਹੂੰ ਹੂੰ
ਤੇ ਜਾਣੀ ਕਿ ਉੱਥੇ ਉਹਦੇ ਕੋਲ ਕਿੱਲਾ ਕੁ ਜ਼ਮੀਨ ਦਾ ਸੀ, ਉੱਥੇ ਉਹਨੇ ਜਾਣੀ ਕਿ ਕਣਕ ਬੀਜ ਕੇ ਆਲੇ ਦੁਆਲੇ ਆਪਾਂ ਆਡਾਂ ਨਹੀਂ ਕੱਢ ਦਿੰਦੇ ਸਰ੍ਹੋਂ ਦੀਆਂ, ਸਰ੍ਹੋਂ ਦੀਆਂ ਆਡਾਂ ਕੱਢੀਆਂ ਸੀ ਕਿੱਲੇ ਦੁਆਲੇ।
ਹਾਂ। ਅੱਛਾ।
ਤੂੰ ਲਾ ਲਾ ਵੀ ਕਿੰਨੀਆਂ ਭਰੀਆਂ ਹੋਣਗੀਆਂ ਆਰਾਮ, ਪੰਜ ਚਾਰ ਭਰੀਆਂ ਸੀ ਸਾਰੀਆਂ।
ਹੂੰ ਪੰਜ ਚਾਰ ਭਰੀਆਂ ਹੋਣਗੀਆਂ। ਹਾਂ।
ਤੇ ਉਹ ਉਹਨੇ ਆ ਕੇ ਪੁੱਛਿਆ, ਹਨਾ, ਤੇ ਵੱਡੇ ਭਰਾ ਨੂੰ ਕਹਿੰਦਾ ਬਈ ਬਾਈ ਯਾਰ ਵੀ ਮੇਰੀ ਸਰ੍ਹੋਂ ਆ ਥੋੜ੍ਹੀ ਜਿਹੀ, ਵੀ ਮੈਂ ਤੁਹਾਡੇ ਪਿੜ 'ਚ ਰੱਖ ਲਾਂ, ਵੀ ਯਾਰ ਮੈਂ ਇੱਥੇ ਹੀ ਗਾਹ ਕੇ ਲੈ ਜਾਊਂਗਾ, ਵੀ ਤਾਂ ਸਾਰੀ ਥੋੜ੍ਹੀ ਜਿਹੀ ਵੀਹ ਕਿੱਲੋ ਨਹੀਂ ਹੋਣੀਗੀ, ਵੀ ਯਾਰ ਮੈਂ ਕਿੱਥੇ ਪਿੰਡ ਚੱਕੀ ਜਾਊਂਗਾ, ਤੁਹਾਡਾ ਪਿੜ ਹੈਗਾ ਗਾ।
ਹੂੰ ਹੂੰ ਹਾਂ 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 ਹਾਂ। ਹੂੰ ਹਾਂ।
ਪਹਿਲਾਂ ਨਾ ਲੋਕਾਂ ਦੇ ਦਿਲ ਵੀ ਹੁੰਦੇ ਸੀ ਵੱਡੇ ਯਾਰ।
ਹੂੰ
ਤੇ ਉਹ ਉਹਦਾ ਜਿਹੜਾ ਦੋ ਭਾਈਆਂ ਜਿਹੜਾ ਵੱਡਾ ਭਾਈ ਹੁੰਦਾ ਗਾ ਵੱਧ ਜ਼ਮੀਨ ਵਾਲੇ, ਹਨਾ, ਪੰਜਾਹ ਪੰਜਾਹ ਕਿੱਲਿਆਂ ਵਾਲੇ, ਤੇ ਉਹ ਕਹਿੰਦਾ ਵੀ ਹਾਂ ਯਾਰ ਤੂੰ ਰੱਖ ਜਾ ਸਾਡੇ ਖੇਤ, ਕਿੱਡੀ ਗੱਲ ਹੈਗੀ, ਠੀਕ ਹੈ।
ਹੂੰ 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 ਹਾਂ।
ਤੂੰ ਕਹਿੰਦਾ ਆ ਜਾ ਰੋਟੀ ਪਾਣੀ ਖਾ, ਤੇ ਉਹਨੂੰ ਖਵਾਉਂਦਾ ਪਿਆਉਂਦਾ, ਉਹਦਾ ਇੱਜ਼ਤ ਕਰਦਾ ਬਈ ਵਧੀਆ, ਠੀਕ ਹੈ, ਰਖਾ ਲੈਂਦਾ ਗਾ।
ਹੂੰ ਅੱਛਾ। ਹੂੰ
ਤੇ ਉਹ ਵਿਚਾਰਾ ਆਉਂਦਾ ਗਾ ਰੋਜ਼, ਆਪਦੀ ਸਰੋਂ ਨੂੰ ਭਰੀ ਨੂੰ ਦੇਖਦਾ ਗਾ, ਇੱਕ ਦਿਨ ਖੋਲ ਕੇ ਜਾਂਦਾ ਗਾ, ਇੱਕ ਦਿਨ ਮਾੜੀ ਮੋਟੀ ਹਵਾ ਲਵਾ ਕੇ ਜਾਂਦਾ ਗਾ, ਹਨਾ।
ਹੂੰ। ਹੂੰ ਹੂੰ ਹੂੰ। ਵੀ ਧੁੱਪ ਜਿਹੀ ਲੱਗ ਗਈ, ਸੁੱਕ ਜੀ।
ਇੱਕ ਨਾ ਆਸ ਹੁੰਦੀ ਹੈ ਰਾਮ, ਗਰੀਬ ਬੰਦੇ ਨੂੰ ਇੱਕ ਆਸ ਹੁੰਦੀ ਹੈ ਬਾਈ, ਠੀਕ ਹੈ।
ਹੂੰ। ਹੂੰ।
ਜਿਹਦੇ ਤੇ ਯਾਰ ਜ਼ਮੀਨ ਜਾਇਦਾਦ ਵੱਧ ਹੋਵੇ ਜਾਂ ਕੁਛ ਵੀ ਆ, ਹਨਾ, ਤੇ ਫਸਲ ਵੱਧ ਹੋਵੇ, ਉਹਨੂੰ ਨਹੀਂ ਐਡਾ ਹੁੰਦਾ ਗਾ।
ਹਾਂ। ਹੂੰ।
ਜਿਹਦੇ ਨਾ ਬਾਣ ਘੱਟ ਹੋਵੇ ਯਾਰ, ਉਹਨੂੰ ਬਾਹਲੀ ਵੱਡੀ ਆਸ ਹੁੰਦੀ ਹੈ ਬਾਈ, ਠੀਕ ਹੈ।
ਹੂੰ। ਹੂੰ।
ਇਹੀ ਇੱਕ ਆਸ ਹੁੰਦੀ ਹੈ, ਹਨਾ। ਉਹਨੂੰ ਬੰਦੇ ਨੂੰ ਇੱਕ ਇੱਕ ਆਸ ਦੇ ਵਿੱਚ ਯਾਰ ਉਹ ਸਾਰੀ ਦਿਹਾੜੀ ਦਾ ਆਪਦਾ ਛੱਡ ਕੇ ਉਹ ਆਪਦੀ ਦੇਖ ਲਾ ਸਰੋਂ ਕੋਲੇ ਆਉਂਦਾ ਸੀਗਾ, ਨਾਲੇ ਕੁੱਲ ਵੀਹ ਕਿੱਲੋ ਹੀ ਹੋਣੀ ਉਹ।
ਹਾਂ। ਅੱਛਾ।
ਤੇ ਚੱਲ ਆਹੀ ਪੰਜ ਸੱਤ ਦਿਨਾਂ 'ਚ ਬਾਈ ਸਰੋਂ ਦੀ ਸੁੱਕ ਜਾਂਦੀ ਆ, ਉਹ ਗਾਹ ਲੈਂਦਾ ਗਾ, ਗਾਹ ਕੇ ਸਰੋਂ ਛੰਡ ਕੇ ਤੇ ਆਪਦੀ ਰੱਖ ਦਿੰਦਾ।
ਹੂੰ। ਹੂੰ।
ਕਹਿੰਦਾ ਯਾਰ ਵੀ ਮੈਂ ਲੈ ਕੇ ਅੱਜ ਨਹੀਂ ਜਾਂਦਾ ਗਾ, ਤੇ ਉਹ ਜਿਹਨੇ ਰਖਾਈ ਹੁੰਦੀ ਆ ਉਹਨੂੰ ਕਹਿੰਦਾ ਵੀ ਮੈਂ ਅੱਜ ਨਹੀਂ ਲੈ ਕੇ ਜਾਂਦਾ ਗਾ, ਵੀ ਮੈਂ ਫੇਰ ਲੈ ਕੇ ਜਾਊਂਗਾ।
ਹੂੰ। ਹੂੰ।
ਉੱਥੇ ਨਾ ਜਿਹੜਾ ਪੰਜਾਹ ਪੰਜਾਹ ਕਿੱਲਿਆਂ ਵਾਲੇ ਬੰਦੇ ਸੀ, ਉਹਦਾ ਛੋਟਾ ਭਾਈ ਵੀ ਹੁੰਦਾ ਕੋਲੇ, ਤੇ ਉਹ ਜਿਹੜਾ ਵੱਡਾ ਭਾਈ ਕਹਿੰਦਾ ਰੱਖ ਜਾ, ਛੋਟਾ ਭਾਈ ਕਹਿ- ਦੇਖ ਲੈਂਦਾ ਵੀ ਨਹੀਂ ਸਰੋਂ ਕਿੱਥੇ ਰੱਖੀ ਹੈਗੀ।
ਅੱਛਾ। ਹੂੰ। ਹੂੰ।
ਤੇ ਤੂੰ ਐਂ ਲਾ ਲਾ ਰਾਮ ਵੀ ਯਾਰ ਉਹ ਗਰੀਬ ਬੰਦਾ ਉੱਥੋਂ ਵਗ ਜਾਂਦਾ, ਜਿਹੜਾ ਛੋਟਾ ਭਾਈ ਹੁੰਦਾ ਗਾ ਆਪਦੇ ਵੱਡੇ ਭਾਈ ਦੇ ਜਾਣ ਤੋਂ ਮਗਰੋਂ ਸਾਰੇ ਨੌਕਰ ਨੁੱਕਰ ਜਦੋਂ ਵਗ ਜਾਂਦੇ ਨੇਗੇ, ਉਹਦੀ ਜਦੋਂ ਥੋੜ੍ਹੀ ਜਿਹੀ ਸਰੋਂ ਹੁੰਦੀ ਹੈ ਯਾਰ ਵੀਹ ਕੁ ਕਿੱਲੋ ਯਾਰ, ਉਹ ਨਾ ਉਹਦਾ ਗੱਟਾ ਚੱਕ ਕੇ ਯਾਰ ਉਹਦੇ ਵਿੱਚ ਰੱਖ ਲੈਂਦਾ ਉਹਦੀ ਸਰੋਂ ਦੇ।
ਹਾਂ। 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 ਹੂੰ। ਆਪਦੀ ਸਰੋਂ ਚ ਰਲਾ ਲੈਂਦਾ।
ਹਾਂ,
ਹੂੰ।
ਤੇ ਦੇਖ ਨੀਤ ਦੀ ਗੱਲ ਹਨਾ ਉੱਥੇ ਹੀ ਆ ਗਈ।
ਹਾਂ ਹਾਂ।
ਕਿੱਲੇ ਪੰਜਾਹ ਨੇ ਉਹਦੇ ਕੋਲੇ, ਪਰ ਯਾਰ ਨੀਤ ਨਹੀਂ ਹੈਗੀ ਗੀ, ਠੀਕ ਹੈ।
ਹਾਂ। ਪੰਜ ਭਰੀਆਂ ਤੇ ਡਿੱਗ ਪਿਆ।
ਉਹ ਤੋਂ ਨਾ ਯਾਰ ਦੇਖ ਆਪਦੀ ਇੰਨੀ ਸਰੋਂ ਆਪਦਾ ਪਿੜ ਭਰਿਆ, ਦੇਖ ਉਹਨੂੰ ਥੋੜਾ ਲੱਗਿਆ, ਉਹਦੀ ਵੀਹ ਕਿੱਲੋ ਸਰੋਂ ਜਰੀ ਨਹੀਂ ਗਈ ਗਰੀਬ ਬੰਦੇ ਦੀ, ਠੀਕ ਹੈ।
ਹੂੰ। ਹੂੰ। ਜਰੀ ਨਹੀਂ ਗਈ। ਹਾਂ।
ਉਹਨੇ ਕੀ ਕੀਤਾ ਬਈ, ਉਹਦੇ ਵਿੱਚ ਰਲਾ ਲਈ। ਤੇ ਸਵੇਰੇ ਉਹ ਬੰਦਾ ਆਉਂਦਾ ਗਾ ਵੀ ਆਪਦੀ ਮੈਂ ਸਰੋਂ ਚੱਕ ਕੇ ਲੈ ਕੇ ਜਾਣਾ ਉੱਥੋਂ ਨਾ, ਵੀ ਉੱਥੇ ਜ਼ਿਮੀਂਦਾਰਾਂ ਦੇ ਖੇਤ ਪਈ ਯਾਰ ਮੈਂ ਚੱਕ ਕੇ ਲੈ ਕੇ ਆਉਣਾ ਗਾ।
ਅੱਛਾ। ਹੂੰ। ਹੂੰ। ਹੂੰ।
ਤੇ ਉਹ ਆਪਦੀ ਆ ਕੇ ਪੁੱਛਦਾ ਗਾ ਵੱਡੇ ਨੂੰ, ਕਹਿੰਦਾ ਬਾਈ ਮੇਰੀ ਸਰੋਂ ਇੱਥੇ ਪਈ ਸੀ ਯਾਰ, ਇੱਥੇ ਹੈ ਨਹੀਂ ਗੀ।
ਹੂੰ। ਹੂੰ।
ਉਹ ਕਹਿੰਦਾ ਨਹੀਂ ਯਾਰ ਵੀ ਇੱਥੇ ਹੀ ਸੀ, ਵੀ ਯਾਰ ਇੱਥੇ ਹੀ ਹੋਣੀ, ਤੂੰ ਦੇਖ ਲੈ ਧਿਆਨ ਨਾਲ।
ਹੂੰ।
ਤੇ ਛੋਟਾ ਉੱਥੇ ਹੁੰਦਾ ਨੀਗਾ, ਜਿਹੜੇ ਨੇ ਲਕੋਈ ਹੁੰਦੀ ਹੈਗੀ, ਉਹਨੂੰ ਪਤਾ ਹੁੰਦਾ ਗਾ ਵੀ ਉਹ ਆਊਗਾ, ਉਹ ਖੇਤ ਹੀ ਨਹੀਂ ਆਉਂਦਾ ਗਾ, ਵੀ ਉਹ ਸਰੋਂ ਪੁੱਛੂਗਾ ਆ ਕੇ ਕਲੇਸ਼ ਕਰਕੇ ਵੱਡੇ ਨਾਲ ਮੁੜ ਜੂਗਾ, ਠੀਕ ਹੈ।
ਹੂੰ। ਹੂੰ। ਹੂੰ।
ਚੱਲ ਬਈ ਉਹ ਬੰਦਾ ਭਾਲਦਾ ਯਾਰ, ਉਹ ਬੰਦੇ ਦੀ ਦੇਖ ਲੈ ਯਾਰ ਆਸ ਟੁੱਟ ਜਾਂਦੀ ਹੈ ਇੱਕ, ਹਨਾ।
ਹੂੰ। ਹੂੰ।
ਇੱਕ ਗਰੀਬ ਬੰਦੇ ਦੀ ਆਸ ਟੁੱਟ ਜਾਣੀ ਯਾਰ ਬਾਹਲੀ ਵੱਡੀ ਗੱਲ ਹੁੰਦੀ ਹੈ ਇਹ।
ਬਿਲਕੁਲ।
ਤੇ ਉਹਦੀ ਆਸ ਟੁੱਟ ਜਾਂਦੀ ਹੈਗੀ। ਫਿਰ ਉਹ ਫਿਰ ਫਿਰ ਵੱਡੇ ਜਿਹੜਾ ਜਿਹਨੇ ਰਖਾਈ ਹੁੰਦੀ ਉਹਨੂੰ ਪੁੱਛਦਾ ਗਾ, ਉਹ ਕਹਿੰਦਾ ਯਾਰ ਦੇਖ ਬਾਈ ਯਾਰ ਮੈਨੂੰ ਨਹੀਂ ਪਤਾ ਹੈਗਾ, ਤੂੰ ਐਂ ਕਰ, ਤੇਰੀ ਕਿੰਨੀ ਸਰੋਂ ਸੀਗੀ ਮੇਰੇ ਵਾਲੀ ਚੋਂ ਲੈ ਜਾ, ਦਸ ਕਿੱਲੋ ਵੱਧ ਲੈ ਜਾ, ਠੀਕ ਹੈ।
ਹੂੰ। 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 ਅੱਛਾ। ਵਾਹ। ਹੂੰ।
ਦੇਖ ਭਾਈ ਦੋ ਨੇ ਸਕੇ ਯਾਰ, ਇੱਕ ਦੀ ਨੀਤ 'ਚ ਬੇਈਮਾਨੀ ਹੈਗੀ, ਇੱਕ ਸਾਫ਼ ਨੀਤਾ ਬੰਦਾ ਗਾ, ਠੀਕ ਹੈ।
ਬਿਲਕੁਲ। ਬੇਈਮਾਨੀ। ਹੂੰ।
ਪਰ ਉਹ ਗਰੀਬ ਕਹਿੰ- ਬੰਦਾ ਕਹਿੰਦਾ ਯਾਰ, ਕਹਿੰਦਾ ਮੈਂ ਨਹੀਂ ਲੈ ਕੇ ਜਾਂਦਾ।
ਅੱਛਾ।
ਉਹ ਕੀ ਕਰਦਾ ਨਾ, ਉੱਥੇ ਉਹਨਾਂ ਦੇ ਪਿੜ 'ਚ ਖੜ ਕੇ ਵਿਚਾਲੇ ਰੱਬ ਮੂਹਰੇ ਝੋਲੀ ਅੱਡਦਾ ਰਾਮ ਐਂ ਕਰਕੇ, ਕਹਿੰਦਾ ਯਾਰ ਹੇ ਰੱਬਾ ਸੱਚਾ ਪਾਤਸ਼ਾਹ, ਜੇ ਤੂੰ ਹੈਗਾ, ਕਹਿੰਦਾ ਕਹਿੰਦਾ ਜਿਹਨੇ ਵੀ ਮੇਰੀ ਸਰੋਂ ਚੱਕੀ ਹੈਗੀ, ਕਹਿੰਦਾ ਬਿਨਾਂ ਪੈਸਿਆਂ ਤੋਂ ਜ਼ਮੀਨ ਵਿਕਿਆ ਦੇ।
ਹੂੰ। ਹੂੰ। ਅੱਛਾ। ਹੂੰ। ਹਾਂ। ਹਾਂ।
ਬਿਨਾਂ ਪੈਸਿਆਂ ਤੋਂ ਜ਼ਮੀਨ ਵਿਕਿਆ ਦੇ ਕਹਿੰਦਾ ਉਹਦੀ।
ਅੱਛਾ।
ਠੀਕ ਹੈ, ਕਿੱਲੇ ਪੰਜਾਹ ਸੀਗੇ।
ਹੂੰ ਹੂੰ ਹੂੰ
ਤੂੰ ਯਕੀਨ ਮੰਨ ਵੀ ਯਾਰ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿਵੇਂ ਵੇਚਤੇ, ਤੇ ਮੈਨੂੰ ਲੱਗਦਾ ਕਿੱਲਾ ਦੋ ਕਿੱਲੇ ਜ਼ਮੀਨ ਦੇ ਰਹਿ ਗਏ ਉਹਨਾਂ ਕੋਲੇ, ਬੰਦਿਆਂ ਕੋਲੇ।
ਹੂੰ
ਤੇ ਦੂਜੇ ਕੋਲੇ ਜਿਹੜਾ ਦੂਜਾ ਭਰਾ ਭਰਾ ਸੀਗਾ ਵੱਡਾ, ਨਾਲ ਹੀ ਜਿਹੜੇ ਦੀ ਸਰੋਂ ਪਈ ਸੀ, ਜਿਹੜੇ ਨੇ ਰਖਾਈ ਸੀ ਸਰੋਂ, ਉਹ ਬੰਦੇ ਕੋਲੇ ਸੱਤਰ ਪਝੱਤਰ ਕਿੱਲੇ ਨੇਗੇ ਅੱਜ।
ਹੂੰ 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 ਹੂੰ
ਠੀਕ ਹੈ, ਗੱਲ ਉਹੀ ਹੁੰਦੀ ਹੈ ਕਿ ਯਾਰ ਨੀਤ ਨਾ ਬੰਦੇ ਦੀ ਮਾੜੀ ਹੋਵੇ ਤੇ ਪਰਮਾਤਮਾ ਹਨਾ, ਜੇ ਨੀਤ ਮਾੜੀ ਹੋਵੇ ਤਾਂ ਪਤਾ ਹੀ ਨਹੀਂ ਲੱਗਦਾ ਅਰਸ਼ ਤੋਂ ਕਦੋਂ ਫਰਸ਼ ਤੇ ਮਾਰਦਾ।
ਨੀਤ ਨਾ ਮਾੜੀ ਹੋਵੇ। ਹੂੰ ਅਰਸ਼ ਤੋਂ ਇਹ ਗੱਲ ਸੀ।
ਮੈਂ ਇਹ ਗੱਲ ਯਾਨੀ ਕਿ ਤਾਂ ਕਹੀ ਸੀਗੀ ਹਨਾ।
ਉਹ ਕਹਿੰਦੇ ਨੀਤਾਂ ਨੂੰ ਮੁਰਾਦਾਂ ਉਸੇ।
ਨੀਤਾਂ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ ਯਾਰ ਇਹ।
ਹੂੰ
ਠੀਕ ਹੈ, ਤੇ ਇੱਕ ਮੈਨੂੰ ਹੋਰ ਗੱਲ ਜ਼ਿਆਦਾ ਯਾਰ, ਛੋਟੇ ਹੁੰਦੇ ਜਿਵੇਂ ਆਪਾਂ ਹੁਣ ਚੱਲ ਹੁਣ ਤਾਂ ਇੱਥੇ ਆ ਗਏ, ਮੋਹਾਲੀ ਆ ਗਏ ਹਨਾ, ਹੁਣ ਤਾਂ ਯਾਰ ਆਪਣੇ ਕਲਚਰ ਹੀ ਭੁੱਲਦੇ ਜਾਂਦੇ ਆਂਗੇ, ਪਰ ਮੈਂ ਤਾਂ ਫਿਰ ਵੀ ਹਫ਼ਤੇ ਦੋ ਹਫ਼ਤਿਆਂ ਤੋਂ ਪਿੰਡ ਜਾ ਕੇ ਆਉਣਾ ਗਾ, ਪਰ ਟਾਈਮ ਘੱਟ ਮਿਲਦਾ ਗਾ।
ਹੂੰ ਹੂੰ ਹਾਂ ਹੂੰ ਹੂੰ
ਠੀਕ ਹੈ, ਤੇ ਯਾਰ ਇੱਕ ਗੱਲ ਯਾਦ ਆਈ, ਉਹੀ ਨੀਤ ਦੀ ਫੇਰ ਗੱਲ ਯਾਦ ਆ ਗਈ ਯਾਰ, ਚੱਲ ਅੱਜ ਟੌਪਿਕ ਹੀ ਨੀਤ ਦਾ ਮੈਂ ਚੂਜ਼ ਕਰ ਲਿਆ ਵੀ ਆਪਾਂ ਹਾਂ ਹਨਾ।
ਹੂੰ ਨਹੀਂ, ਚੱਕ ਲਾ ਚੱਕ ਲਾ, ਜਦੋਂ ਆਉਂਦੀਆਂ ਗੱਲਾਂ ਆਉਣ ਦੀ। ਹਾਂ,
ਤੇ ਜਾਣੀ ਕਿ ਯਾਰ ਵੀ ਆਪਾਂ ਛੋਟੇ ਹੁੰਦੇ ਆ ਨਾ ਯਾਰ, ਇੱਕ ਨਾ ਮੇਰੇ ਛੱਛੇ ਤੇ ਸੱਸੇ 'ਚ ਪ੍ਰੋਬਲਮ ਹੈਗੀ, ਤੇ ਹਾਂ ਉਹ ਉਹ ਥੋੜ੍ਹਾ ਜਿਹਾ ਹਾਂ ਉਹ ਮੈਂ ਥੋੜ੍ਹਾ ਜਿਹਾ ਆਪਣੀ ਆਡੀਅੰਸ ਨੂੰ ਕਹਿਣਾ ਚਾਹੁੰਦਾ ਗਾ ਵੀ ਉਹ ਥੋੜ੍ਹਾ ਜਿਹਾ ਤੁਸੀਂ ਐਡਜਸਟ ਕਰ ਲਿਓ।
ਉਹ ਬਰਨਾਲੇ ਵਾਲਿਆਂ ਦੇ ਸਾਰਿਆਂ ਦੇ 'ਚ ਹੀ ਪ੍ਰੋਬਲਮ ਆ, ਬਰਨਾਲਾ ਬਠਿੰਡੇ ਦੇ ਵਿੱਚ ਪ੍ਰੋਬਲਮ ਹੈਗੀ ਆ ਸੱਸੇ ਤੇ ਛੱਛੇ ਦੀ। ਚੱਲਣ ਦੇ ਕੋਈ ਨਹੀਂ, <laughs> ਆਪਣੀ ਆਡੀਅੰਸ ਮਾਲਵੇ ਵਾਲੀ ਆ, ਸਮਝ ਜੂਗੀ।
ਹਾਂ, ਮੇਰੀ ਛੱਛੇ ਤੇ ਸੱਸੇ ਦੀ ਜਿਹੜੀ ਹੈਗੀ ਪ੍ਰੋਬਲਮ ਹੈਗੀ।
ਹੂੰ ਹੂੰ
ਤੇ ਆਪਾਂ ਨਾ ਨਿੱਕੇ ਹੁੰਦੇ ਜਦੋਂ, ਚਲੋ ਨਿੱਕੇ ਵਰਤ ਲੈਣਾ ਇੱਥੇ,
ਹਾਂ <laughs> ਇਹ ਠੀਕ ਹੈ।
ਸਹੀ ਹੈ ਕਿ ਨਹੀਂ?
ਹਾਂ।
ਆਪਾਂ ਜਦੋਂ ਨਿੱਕੇ ਹੁੰਦੇ ਨਾ ਵੀ ਪਿੰਡ 'ਚ ਤੈਨੂੰ ਪਤਾ ਦੇਖ ਅਨਾਉਂਸਮੈਂਟ ਹੁੰਦੀ ਸੀ ਗੁਰਦੁਆਰੇ 'ਚ, ਬਾਬਾ ਪਾਠੀ ਸਿੰਘ ਜੀ ਬੋਲਦੇ ਹੁੰਦੇ ਸੀਗੇ ਵੀ ਹੈ ਨਾ ਵੀ ਫਲਾਨੇ ਦੇ ਘਰੇ ਵਿਆਹ ਭਾਈ ਤੇ ਕੁੜੀ ਦਾ ਵਿਆਹ ਗਾ, ਐਨ ਪਰਸੋਂ ਨੂੰ ਆਨੰਦ ਕਾਰਜ ਨੇ, ਵੀ ਉਹਨਾਂ ਦੇ ਘਰੇ ਦੁੱਧ ਪਹੁੰਚਾਉਣ ਦੀ ਕਿਰਪਾ ਕਿਰਪਾਲਤਾ ਕਰਿਓ।
ਹੂੰ ਬਿਲਕੁਲ। ਹੂੰ ਹਾਂ ਹਾਂ ਹੂੰ
ਦੇਖ ਲਾ ਸਾਰਾ ਪਿੰਡ ਉਹਨਾਂ ਦੇ ਘਰੇ ਦੁੱਧ ਪਹੁੰਚਾਉਂਦਾ ਹੁੰਦਾ ਸੀ ਨਾ।
ਹੂੰ
ਅੱਜ ਯਾਰ ਉਹ ਚੀਜ਼ਾਂ ਖਤਮ ਹੀ ਹੁੰਦੀਆਂ ਜਾਂਦੀਆਂ ਨੇਗੀਆਂ।
ਅੱਜ ਕੱਲ੍ਹ ਮੱਝਾਂ ਹੀ ਖਤਮ ਹੋ ਗਈਆਂ ਨਾ।
ਹਾਂ, ਮੱਝਾਂ ਵੀ ਖਤਮ ਹੋ ਗਈਆਂ, ਜਿਹਦੇ ਹੈਗੀਆਂ ਨੇ ਯਾਰ ਉਹ ਵੀ ਕੀ ਕਰੇ, ਉਹ ਰਿੜਕਦਾ ਵੀ ਓਨਾ ਕੀ ਹੈ, ਤੇ ਉਹਨੇ ਡੈਰੀ 'ਚ ਉਹਨਾਂ ਲਾਇਆ ਹੁੰਦਾ ਮੈਂ ਇੰਨਾ ਪਾਉਣਾ ਹੀ ਪਾਉਣਾ ਗਾ ਹਨਾ।
ਹੈਗਾ ਉਹ ਵੀ ਕੀ ਕਰੇ ਉਹਨਾਂ ਨਾਲ। ਹੂੰ
ਤੇ ਬਾਕੀ ਯਾਰ ਇੱਕ ਚੀਜ਼ ਹੋਰ ਆ ਰਾਮ, ਮਹਿੰਗਾਈ ਆ ਗਈ ਯਾਰ।
ਮਹਿੰਗਾਈ ਆ ਗਈ,
ਠੀਕ ਹੈ, ਜਾਇਦਾਦਾਂ ਨੇ ਜਿਹੜੀਆਂ ਉਹ ਘਟਦੀਆਂ ਜਾਂਦੀਆਂ ਨੇ।
ਘਟਦੀਆਂ ਜਾਂਦੀਆਂ।
ਠੀਕ ਹੈ, ਪਹਿਲਾਂ ਹੁੰਦੀਆਂ ਸੀ ਪੈਲੀਆਂ ਖੁੱਲੀਆਂ ਹੁੰਦੀਆਂ ਸੀ ਯਾਰ
ਹਾਂ, ਉਦੋਂ ਕੋਈ ਚਿੰਤਾ ਨਹੀਂ ਸੀ, ਉਦੋਂ ਵਪਾਰ ਵੀ ਘੱਟ ਸੀ, ਹੁਣ ਵਪਾਰ ਕਰਨਾ ਪੈਂਦਾ, ਮਜਬੂਰੀ ਆ ਵਪਾਰ ਕਰਨਾ ਹਰ ਇੱਕ ਕਿਸਾਨ ਦੀ ਵੀ।
ਕੋਈ। ਹਾਂ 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 ਮਜਬੂਰੀ ਹੈਗੀ।
ਹੂੰ
ਤੇ ਹੁਣ ਮੈਨੂੰ ਉਹ ਉਹੀ ਗੱਲ ਯਾਦ ਆਈ ਹੈ ਨਾ ਵੀ ਦੁੱਧ ਫੜਾਉਣ ਜਾਂਦੇ ਹੁੰਦੇ ਸੀਗੇ ਚੱਕ ਕੇ ਡੋਲੂ, ਤੇ ਉਹਦੇ ਵਿੱਚ ਤੂੰ ਐਂ ਲਾ ਲਾ ਵੀ ਪਹਿਲਾਂ ਨਾ ਦੋ ਕੁ ਲੱਡੂ ਪਾਉਂਦੇ ਹੁੰਦੇ ਸੀਗੇ।
ਹੂੰ ਹੂੰ ਦੋ ਲੱਡੂ ਇੱਕ ਜਲੇਬੀ, ਕਈ ਵਾਰ ਜਲੇਬੀ ਨਾਲ ਮਿਲ ਹੀ ਜਾਂਦੀ ਸੀ ਕਿਸੇ ਘਰੋਂ।
ਹਾਂ, ਤੇ ਉਹਦੇ ਵਿੱਚ ਪਾਉਂਦੇ ਹੁੰਦੇ ਸੀ ਨਾ, ਉਹ ਆ ਕੇ ਘਰੇ ਦੁੱਧ ਜਿਹੇ 'ਚ ਲਿਬੜੇ ਹੋਏ ਖਾਣ ਦਾ ਯਾਰ ਬੜੇ ਸਵਾਦ ਲੱਗਦੇ ਸੀ ਉਹ।
ਹੂੰ ਹਾਂ ਹਾਂ
ਨਾਲੇ ਉਹ ਕਿਹੜਾ ਲਿਫਾਫੇ 'ਚ ਪਾਉਂਦੇ ਹੁੰਦੇ ਸੀ, ਉਹ ਡੋਲੂ ਦੇ ਵਿੱਚ ਉਵੇਂ ਹੀ ਲੱਡੂ ਧਰ ਦਿੰਦੇ ਸੀ।
ਹਾਂ
ਉਹ ਘੁੱਟ ਕੇ ਦੁੱਧ ਦੀ ਵਿੱਚ ਜਿਹੜੀ ਬਚੀ ਹੁੰਦੀ ਆ ਡੋਲੂ ਦੇ, ਉਹਦੇ ਨਾਲ ਲੱਗ ਲੱਗ ਕੇ ਘਰ ਤੱਕ ਐਂ ਡੋਲੂ ਹਲਦਾ ਹੁੰਦਾ ਸੀ, ਉਹਦੇ ਨਾਲ ਲੱਗ ਲੱਗ ਕੇ ਨਾ ਉਹ ਹੋਰ ਹੀ ਹੋ ਜਾਂਦੇ ਸੀ ਗਿੱਲੇ ਬੱਤੇ ਜਿਹੇ।
ਹਾਂ, ਉਹਦੇ ਨਾਲ ਲੱਗ ਲੱਗ ਕੇ ਚਿੱਟੇ ਹੋ ਜਾਂਦੇ। ਲੱਗ ਹਾਂ
ਤੇ ਘਰੇ ਆ ਕੇ ਪਰ ਉਹ ਸਵਾਦ ਲੱਗਦੇ ਸੀ, ਚਾਹ ਨਾਲ ਖਾਂਦੇ ਹੁੰਦੇ ਸੀ, ਸਿਆਲਾਂ ਦਾ ਮੌਸਮ ਹੁੰਦਾ ਸੀਗਾ।
ਹੂੰ ਹੂੰ
ਤੇ ਚਲੋ ਹੁਣ ਆਪਾਂ ਦੁਬਾਰੇ ਹਨਾ ਮੁੱਦੇ 'ਤੇ ਆਉਣੇ ਆ ਵੀ ਨੀਤਾਂ ਵਾਲੀ ਗੱਲ 'ਤੇ ਆਉਣੇ ਹੈਗੇ।
ਹਾਂ। ਹਾਂ।
ਤੇ ਵੀ ਯਾਰ ਮੈਂ ਇੱਕ ਚੀਜ਼ ਜ਼ਰੂਰ ਦੇਖੀ ਯਾਰ, ਪਹਿਲਾਂ ਤਾਂ ਚੱਲ ਠੀਕ ਹੈ, ਠੀਕ ਹੁੰਦਾ ਸੀ ਵੀ ਹੁਣ ਥੋੜ੍ਹਾ ਟਾਈਮ ਤੋਂ ਪਹਿਲਾਂ ਤੋਂ ਜਦੋਂ ਚੱਲ ਮੈਨੂੰ ਵੀ ਘਰ ਦੇ ਕਹਿ ਦਿੰਦੇ ਸੀਗੇ ਵੀ ਯਾਰ ਤੂੰ ਵੀ ਦੁੱਧ ਤੂੰ ਦੁੱਧ ਫੜਾਇਆ ਫਲਾਨਿਆਂ ਦੇ, ਵੀ ਯਾਰ ਜਾਣੀ ਕਿ ਜੇ ਆਪਾਂ ਕਿਸੇ ਤਕੜੇ ਬੰਦੇ ਦੇ ਘਰੇ ਦੁੱਧ ਫੜਾਉਣ ਜਾਂਦੇ ਸੀਗੇ ਯਾਰ, ਮੈਂ ਜਾਂਦਾ ਸੀਗਾ, ਅਗਲਾ ਨਾ ਉਨਾ ਆਦਰ ਮਾਣ ਨਹੀਂ ਕਰਦਾ ਸੀ ਰਾਮ।
ਹੂੰ। ਹੂੰ। ਹੂੰ।
ਜੇ ਯਾਰ ਨਾ ਕਦੇ ਗਰੀਬ ਬੰਦੇ ਦੇ ਘਰੇ ਜਾਂਦਾ ਸੀ ਯਾਰ, ਯਾਰ ਉਹਨੂੰ ਐਂ ਹੋ ਜਾਂਦਾ ਸੀ ਯਾਰ ਵੀ ਇਹ ਨਾ ਵੀ ਯਾਰ ਉਹਨਾਂ ਦਾ ਮੁੰਡਾ ਯਾਰ, ਇਹਨੂੰ ਕਿੱਥੇ ਬਿਠਾਵਾਂ ਯਾਰ ਮੈਂ, ਠੀਕ ਹੈ।
ਹੂੰ। ਕਿੱਥੇ ਬਿਠਾਈਏ? ਹਾਂ। ਹੂੰ।
ਤੇ ਉਹ ਧੱਕੇ ਨਾਲ ਆਰਾਮ ਧੱਕੇ ਨਾਲ ਚਾਹ ਪਿਆਉਣੀ ਵੀ ਨਹੀਂ ਤੁਸੀਂ ਬੈਠੋ ਯਾਰ, ਠੀਕ ਆ, ਬਿਠਾ ਕੇ।
ਹਾਂ।
ਤੇ ਤੂੰ ਐਂ ਲਾ ਲਾ ਵੀ ਤਕੜਾ ਟਾਈਮ ਤਾਂ ਦੋ ਲੱਡੂ ਵੀ ਨਾ ਪਾਵੇ, ਠੀਕ ਹੈ, ਡੋਲੂ 'ਚ ਲਿਫਾਫਾ ਲਾ ਕੇ ਵਿੱਚ ਵੀ ਇਹਨਾਂ ਦੇ ਲੱਡੂ ਨਾ ਖਰਾਬ ਹੋਣ, ਵਿੱਚ ਲਿਫਾਫਾ ਲਾ ਕੇ ਪੰਜ ਸੱਤ ਜਲੇਬੀਆਂ, ਪੰਜ ਸੱਤ ਲੱਡੂ।
ਹਾਂ। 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 ਹਾਂ।
ਵੀ ਗੱਲ ਉੱਥੇ ਹੀ ਆ ਗਈ ਯਾਰ, ਪਤਾ ਨਹੀਂ ਕਿਵੇਂ ਯਾਰ ਗਰੀਬ ਬੰਦੇ ਦੇ ਕਹਿੰਦੇ ਨੀਤ ਬਹੁਤ ਕਹਿੰਦੇ ਤਕੜੀ ਹੁੰਦੀ ਹੈਗੀ, ਨੀਤ ਦਾ ਬਹੁਤ ਸਾਫ਼ ਹੁੰਦਾ ਗਰੀਬ ਬੰਦਾ ਯਾਰ, ਤੇ ਇੱਜ਼ਤ ਬਹੁਤ ਦਿੰਦਾ ਗਾ ਹਨਾ।
ਹਾਂ। ਬਿਲਕੁਲ।
ਪਤਾ ਨਹੀਂ ਉਹਨੂੰ ਐ ਹੁੰਦਾ ਯਾਰ ਵੀ ਇਹ ਬੰਦਾ ਤਕੜਾ ਗਾ, ਇਹ ਮੇਰੇ ਘਰੇ ਆਇਆ ਗਾ ਹਨਾ, ਤੇ ਇਹ ਚੀਜ਼ਾਂ ਹਨਾ।
ਹੂੰ। ਬਿਲਕੁਲ ਬਾਈ। ਮੈਂ ਮੈਂ ਤੈਨੂੰ ਦੱਸ, ਦੁੱਧ ਫੜਾਉਣ ਵਾਲੀਆਂ ਤਾਂ ਪਹਿਲਾਂ ਤਾਂ ਹੁੰਦੀ ਸੀ ਵੀ ਦੁੱਧ ਫੜਾ ਕੇ ਆਉਂਦੇ ਸੀ, ਹੁਣ ਤਾਂ ਮੈਂ ਪਿੰਡ ਹੀ ਬਹੁਤ ਘੱਟ ਰਿਹਾ, ਮੈਨੂੰ ਤਾਂ ਦਸ ਪੰਦਰਾਂ ਸਾਲ ਹੋ ਗਏ ਘਰੋਂ ਨਿਕਲੇ ਨੂੰ।
ਹਾਂ, ਤੂੰ ਕਦੇ ਗਿਆ ਦੁੱਧ ਫੜਾਉਣ ਕਿਸੇ ਦੇ? ਅੱਛਾ।
ਅਤੇ ਮੈਂ ਆ ਹੁਣ ਪਿੱਛੇ ਦੋ ਤਿੰਨ ਮਹੀਨੇ ਪਿੰਡ ਲਾ ਕੇ ਆਇਆ, ਅਤੇ ਉੱਥੇ ਨਾ ਇੱਕ ਆਪਣੇ ਆਮ ਦੂਸਰੇ ਮਤਲਬ ਆਪਾਂ ਕਹਿ ਦਿੰਦੇ ਹਾਂ ਵੀ ਭਾਈਚਾਰੇ 'ਚੋਂ ਬੰਦਾ ਸੀਗਾ, ਉਹ ਮੋਟਰਸਾਈਕਲ 'ਤੇ ਕਿਤੇ ਮੱਕੀ ਦੀ ਭਰੀ ਲਈ ਆਉਂਦਾ ਸੀਗਾ, ਅਤੇ ਉਹ ਰਾਹ ਦੇ ਵਿੱਚ ਸਿੱਟੀ ਖੜ੍ਹੇ ਉੱਥੇ ਥੱਲੇ ਸੜਕ 'ਤੇ ਡਿੱਗੀ ਪਈ, ਅਤੇ ਮੈਂ ਟਰੈਕਟਰ ਦੇ ਵਿੱਚ ਮੇਰੇ ਪਿੱਛੇ ਉਹ ਬੈਠੇ ਸੀ, ਭਈਏ ਬੈਠੇ ਸੀਗੇ ਅਤੇ ਆਪਣੇ ਝੋਨਾ ਲਾਉਣ ਆਏ ਸੀ ਉਹ।
ਹਾਂ। ਠੀਕ ਹੈ। ਹੂੰ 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 ਹੂੰ,
ਅਤੇ ਉਹ ਜਦੋਂ ਆਉਂਦੇ ਸੀ ਮੈਂ ਉੱਥੇ ਜਾ ਕੇ ਰੋਕ ਲਈ, ਅਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਬਾਈ ਤੁਸੀਂ ਟਰਾਲੀ 'ਚ ਧਰ ਲਓ ਵੀ ਮੋਟਰਸਾਈਕਲ ਤੁਸੀਂ ਡਿੱਗ ਨਾ ਪਿਓ, ਸੱਟ ਵੱਜ ਜੂਗੀ ਹੈ ਨਾ।
ਹਾਂ।
ਅਤੇ ਉਹ ਕਹਿੰਦੇ ਵੀ ਧਰ ਦਿੰਦੇ ਹਾਂ, ਉਹਨਾਂ ਨੇ ਧਰਤੀ।
ਠੀਕ ਹੈ।
ਅਤੇ ਪਿੱਛੇ ਬੈਠੇ ਸੀ ਭਈਏ, ਇਹ ਭਾਈ ਹੁਣਾਂ ਨੇ ਉਹਦੀਆਂ ਸਾਰੀਆਂ ਜਿਹੜੀਆਂ ਛੱਲੀਆਂ ਸੀਗੀਆਂ ਤੋੜ ਲਈਆਂ।
ਅੱਛਾ। <laughs>
ਅਤੇ ਮੇਰੇ ਤਾਂ ਕਹਿੰਦੇ ਕਹਿੰਦੇ ਮੈਂ ਤਾਂ ਹਜੇ ਰੋਕਣੀ ਸੀ ਵੀ ਕਿਉਂ ਤੋੜੀ ਜਾਂਦੇ ਹੋ, ਫਿਰ ਮੈਂ ਚੱਲ ਹੁਣ ਤੋੜ ਲਈਆਂ ਅਗਲੇ ਤੋਂ ਭਾਈ ਮਾਫੀ ਮੰਗ ਲਾਂਗੇ।
ਹਾਂ। ਵੈਸੇ ਮੈਂ ਤੈਨੂੰ ਵਿੱਚ ਗੱਲ ਰੋਕਦਾ ਨਾ, ਵੈਸੇ ਹੱਸਣਾ ਤਾਂ ਨਹੀਂ ਚਾਹੀਦਾ ਸੀਗਾ, ਉਹਦੀ ਤਾਂ ਗਰੀਬ ਬੰਦੇ ਦੀਆਂ ਛੱਲੀਆਂ ਤੋੜਨੀਆਂ, ਪਰ ਯਾਰ ਵੈਸੇ ਹਾਸਾ ਆ ਗਿਆ।
ਹਾਂ। ਹਾਂ।
ਚੱਲ ਠੀਕ ਹਾਂ।
ਨਹੀਂ ਠੀਕ ਆ ਯਾਰ, ਫਿਰ ਮੈਨੂੰ ਤਾਂ ਆਪ ਹਾਸਾ ਆ ਗਿਆ। ਮੈਂ ਕਿਹਾ ਤੁਸੀਂ ਉਹ ਰੱਖ ਕੇ ਗਿਆ, ਤੁਸੀਂ ਛੱਲੀਆਂ ਤੋੜ ਲਈਆਂ ਪਹਿਲਾਂ ਹੀ, ਅਤੇ ਨਾਲ ਦੀ ਨਾਲ ਤੋੜ ਤੋੜ ਕੇ ਅੰਦਰ ਸਿੱਟ ਲਈਆਂ।
ਹਾਂ।
ਮੈਂ ਕਿਹਾ ਚੱਲ ਕੋਈ ਨਹੀਂ, ਉਹ ਤਾਂ ਚੱਲ ਹੁੰਦਾ ਹੀ ਆ ਨਾ।
ਹਾਂ।
ਅਤੇ ਮੈਂ ਉਹਨਾਂ ਦੇ ਬਾਹਰ 'ਚ ਲਿਆ ਕੇ ਟਰੈਕਟਰ ਖੜ੍ਹਾ ਲਿਆ, ਜੋ ਰਾਹ 'ਚ ਆਪਣੇ ਘਰ ਆਉਂਦੇ ਰਾਹ 'ਚ ਪੈਂਦੇ ਸੀ।
ਹੂੰ
ਅਤੇ ਜਦੋਂ ਉਹਨਾਂ ਨੇ ਪੰਡ ਲਾਹੀ, ਮੈਂ ਕਿਹਾ ਬਾਈ ਸੌਰੀ, ਆਪਾਂ ਤਾਂ ਹੁਣ ਸੌਰੀ ਕਹਿੰਦੇ, ਚਲੋ ਮਾਫ ਕਰੀ ਕਹਿੰਦੇ ਹੁੰਦੇ ਆ ਪਿੰਡਾਂ 'ਚ ਆਪਾਂ।
ਹੂੰ ਹੂੰ ਹੂੰ।
ਮੈਂ ਕਿਹਾ ਬਾਈ ਸੌਰੀ, ਆਹ ਇਹਨਾਂ ਨੇ ਨਾ ਮੱਕੀ ਦੀਆਂ ਆਹ ਜਿਹੜੀਆਂ ਛੱਲੀਆਂ ਸੀਗੀਆਂ ਤੋੜ ਲਈਆਂ।
ਇਹ ਤੋੜ ਲਈ, ਹਾਂ।
ਅਤੇ ਉਹ ਕਹਿੰਦਾ ਕੀ ਫਿਰ ਕੀ ਹੋ ਗਿਆ ਤੋੜਨੀਆਂ, ਕਹਿੰਦਾ ਜਿਹੜੀਆਂ ਹੋਰ ਬਚਦੀਆਂ ਉਹ ਵੀ ਤੋੜ ਲਓ, ਕਹਿੰਦਾ ਕਹਿੰਦਾ ਇਹ ਤਾਂ ਮੱਝਾਂ ਨੂੰ ਪਾਉਣੀਆਂ ਨੇ, ਕਹਿੰਦਾ ਹੈਂ।
ਅੱਛਾ। ਓਏ ਗੱਲ ਉਹੀ ਆ ਗਈ ਯਾਰ, ਹਾਂ।
ਅਤੇ ਨਹੀਂ ਬੰਦਾ ਕਹਿੰਦਾ ਯਾਰ ਵੀ ਅਸੀਂ ਘਰੇ ਖਾਣੀ ਸੀ ਜਾਂ ਕੁਛ, ਉਹਦੇ ਜਿੰਨੀਆਂ ਇੰਨੀ ਨੇ ਵਧੀਆ ਦਾਣੇ ਵਾਲੀਆਂ ਜਿਹੜੀਆਂ ਛੱਲੀਆਂ ਸੀਗੀਆਂ ਉਹ ਉਹਨਾਂ ਨੇ ਸਾਰੀਆਂ ਤੋੜ ਕੇ ਸਿੱਟ ਲਈਆਂ, ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪਿਆ।
ਹੂੰ ਹੂੰ।
ਉਹ ਕਹਿੰਦਾ ਬਾਈ ਕੋਈ ਨਹੀਂ, ਜੇ ਹੋਰ ਤੋੜਨੀ, ਕਹਿੰਦਾ ਹੋਰ, ਕਹਿੰਦਾ ਘਰੇ ਪਈਆਂ ਜੇ ਉਹ ਲੈ ਕੇ ਨਹੀਂ ਉਹ ਵੀ ਲੈ ਜਾਓ।
ਕੋਈ ਫਰਕ ਨਹੀਂ।
ਮੈਂ ਕਮਾਲ, ਮੈਂ ਕਿਹਾ ਕੋਈ ਹੈ ਨਾ।
ਯਾਰ ਗੱਲ ਉਹੀ ਆ ਯਾਰ, ਮੈਂ ਤਾਂ ਇਹੀ ਗੱਲ ਕਹਿਣਾ ਯਾਰ, ਉਹ ਪਰਮਾਤਮਾ ਦੇਣ ਵਾਲਾ, ਉਹਦਾ ਯਾਰ ਭਾਣਾ ਮਿੱਠਾ ਮੰਨ ਲਓ, ਠੀਕ ਹੈ।
ਹੂੰ ਹੂੰ। ਮਿੱਠਾ। ਹਾਂ।
ਯਾਰ ਇੱਕ ਚੀਜ਼ ਹੋਰ ਹੈ, ਆਪਣੇ ਨਾ ਜ਼ਿਮੀਂਦਾਰ ਕਹਿੰਦੇ ਨੇ ਯਾਰ ਅਸੀਂ ਕੱਖ ਸਾਡੇ ਕੋਈ ਲੈ ਜਾਂਦਾ ਗਾ, ਜੇ ਅਸੀਂ ਕੋਈ ਪੱਕੀ ਗੱਲ ਹੈ, ਠੀਕ ਆ, ਅਸੀਂ ਆ ਤੂੰ ਐਂ ਲਾਲਾ ਯਾਰ, ਅਮਰੂਦਾਂ ਦਾ ਬੂਟਾ ਨਹੀਂ ਲਾਉਂਦੇ ਇੱਕ ਯਾਰ, ਕਈ ਵਾਰੀ ਤਾਂ ਕਈ ਤਾਂ ਹੈਗੇ ਨੇ ਇਹੋ ਜਿਹੇ, ਕਈ ਲਾਈ ਵੀ ਬੈਠੇ ਨੇਗੇ, ਕਹਿਣਗੇ ਅਮਰੂਦ ਲਾ ਦੇ ਤਾਂ ਕੋਈ ਲੈ, ਯਾਰ ਜਿਹਦੇ ਹੋਊਗਾ ਉਦੋਂ ਲੈ ਕੇ ਜਾਊਗਾ।
ਹਾਂ। ਹੂੰ। <laughs> ਹਾਂ ਹਾਂ, ਇਹ ਬੜੀ ਹੁੰਦੀ ਹੈ ਗੱਲ। ਹਾਂ ਹਾਂ ਨਹੀਂ ਜਮਾ ਨਹੀਂ। ਹਾਂ ਉਸੇ ਦੇ ਲੈ ਕੇ ਜਾਊਗਾ, ਕੁਛ ਤਾਂ ਲੈ ਜਾਣ ਦੋ।
ਹਾਂ
ਮੈਂ ਦੋ ਤਿੰਨ ਰੀਲਾਂ ਹੀ ਬਣਾ ਕੇ ਪਾਈਆਂ ਨੇ ਇਹ ਟੌਪਿਕ ਤੇ।
ਉਹ ਯਾਰ ਜਿਹਦੇ ਹੋਊਗਾ ਆਰਾਮ ਉਸ ਤੋਂ ਕੋਈ ਲੈ ਕੇ ਜਾਊਗਾ, ਠੀਕ ਹੈ।
ਹਾਂ ਉਸੇ ਦੇ ਲੈ ਕੇ ਜਾਓ, ਜਿਹਦੀ ਜ਼ਮੀਨ ਆਪਦੀ ਆ ਉਸੇ ਦੇ ਕੋਈ ਤੋੜੂ।
ਜਿਹਦੇ ਯਾਰ ਜਿਹਦੇ ਖੇਤ ਨਹੀਂ ਹੈਗਾ ਗਾ ਜਾਂ ਜਿਹਦੀ ਨੀਤ ਹੀ ਮਾੜੀ ਆ, ਉਹਦੇ ਕੀ ਕਿਸੇ ਨੇ ਲੈ ਕੇ ਜਾਣਾ।
ਹਾਂ ਹਾਂ ਕੀ ਕੀ ਕਿਸੇ ਨੇ ਲੈ ਕੇ ਜਾਣਾ, ਅਗਲਾ ਡਰਦਾ ਹੈਗਾ ਵੀ ਯਾਰ ਇਹਨਾਂ ਦੇ ਨਾ ਤੋੜ ਲਈ, ਅਗਲਾ ਗਾਲਾਂ ਕੱਢੂਗਾ।
ਸਹੀ ਗੱਲ ਆ, ਸਹੀ ਗੱਲ ਆ।
ਹੈਂ ਬਾਕੀ ਇਹ ਕਲਚਰ ਮੈਨੂੰ ਤਾਂ ਲੱਗਦਾ ਵੀ ਪਿੰਡਾਂ 'ਚ ਦੁਬਾਰੇ ਆਉਣਾ ਚਾਹੀਦਾ ਯਾਰ। ਕੀ ਹੁੰਦਾ ਇਹ ਚੀਜ਼ਾਂ ਨਾਲ, ਖੁੱਲ੍ਹਾ ਮਾੜਾ ਜਿਹਾ ਆਪਾਂ ਨੂੰ ਖੁੱਲ੍ਹਾ ਹੱਥ, ਊਂ ਤਾਂ ਖੁੱਲ੍ਹਾ ਹੁੰਦਾ ਹੀ ਆ ਪਿੰਡਾਂ 'ਚ ਸਭ ਦਾ ਹੱਥ, ਪਰ ਥੋੜ੍ਹਾ ਜਿਹਾ ਹੋਰ ਦਿਮਾਗ ਵੀ ਖੁੱਲ੍ਹਾ ਰੱਖਣਾ ਚਾਹੀਦਾ ਮੈਨੂੰ ਲੱਗਦਾ।
ਨਹੀਂ ਸਹੀ ਗੱਲ ਆ ਯਾਰ, ਉਹੀ ਤਾਂ ਗੱਲ ਆ ਨਾ ਵੀ ਜੇ ਗਰੀਬ ਬੰਦਾ ਯਾਰ ਦੋ ਅਮਰੂਦ ਤੋੜ ਲੂਗਾ ਫਿਰ ਕਿੱਡੀ ਕੁ ਗੱਲ ਹੈ, ਜੇ ਕੱਖਾਂ ਦੀ ਭਰੀ ਕਦੇ ਤੁਹਾਡੇ ਲੈ ਜਾਊਗਾ ਫਿਰ ਕਿੱਡੀ ਗੱਲ ਆ।
ਹੂੰ ਕਿੱਡੀ ਗੱਲ ਹੈ, ਲੈ ਜੂਗਾ, ਕਿੱਡੀ ਗੱਲ ਆ,
ਨਾਲੇ ਕੋਈ ਐਂ ਨਹੀਂਗਾ ਗਰੀਬ ਬੰਦਾ, ਮੈਨੂੰ ਲੱਗਦਾ ਯਾਰ ਕਦੇ ਨਾ ਕਦੇ ਤੁਹਾਡੇ ਕੰਮ ਕਰਾ ਕੇ ਜਾਊਗਾ।
ਕੰਮ ਆਈ ਜਾਂਦਾ, ਅਹਿਸਾਨ ਨਹੀਂ ਭੁੱਲਦਾ ਬਾਈ।
ਕੋਈ ਯਾਰ ਗਰੀਬ ਬੰਦੇ ਦੀ ਗੱਲ ਨਹੀਂ ਕਰਦਾ ਮੈਂ, ਕੋਈ ਵੀ ਬੰਦਾ ਗਾ, ਠੀਕ ਆ, ਤਕੜਾ ਮਾੜਾ ਉਹ ਉਹ ਗੱਲ ਹੀ ਛੱਡ ਦੇ ਵੀ ਯਾਰ ਕਿਤੇ ਨਾ ਕਿਤੇ ਤੁਹਾਨੂੰ ਕੋਈ ਬੰਦਾ ਯਾਰ ਜੋ ਤੁਹਾਨੂੰ ਜਾਣਦਾ ਗਾ ਜ਼ਿੰਦਗੀ 'ਚ ਕਿਸੇ ਨਾ ਕਿਸੇ ਮੋੜ 'ਤੇ ਤੁਹਾਡੇ ਉਹ ਕੰਮ ਆਊਗਾ।
ਤੂੰ ਕਿਸ ਹਾਂ ਹਾਂ ਹੂੰ ਕੰਮ ਆਊਗਾ, ਇਹ ਇੱਕ ਪਰਸੈਂਟ ਗੱਲ ਆ।
ਇਹ ਗੱਲ ਇਹ ਗੱਲ ਯਾਰ ਪੱਕੀ ਹੈਗੀ। ਹਾਂ
ਅੱਜ ਦੀ ਇਸ ਸ਼ੋਅ ਨੂੰ ਆਪਾਂ ਇੱਥੇ ਹੀ ਸਮਾਪਤ ਵੱਲ ਲੈ ਜਾਈਏ।
ਤੇ ਹੁਣ ਵੀ ਤੈਨੂੰ ਐਂ ਲੱਗੇ ਗੱਲਾਂ ਘੱਟ ਆਉਣ ਲੱਗ ਗਈਆਂ।
ਨਾ ਗੱਲਾਂ ਨਹੀਂ, ਮੈਨੂੰ ਆਇਆ ਵੀ ਚਲੋ ਇਹ ਟੌਪਿਕ ਐਡਾ ਕੁ ਪਹਿਲੀ ਵਾਰ ਆਪਾਂ ਐਕਸਪੈਰੀਮੈਂਟ ਕਰਕੇ ਦੇਖ ਲੈਂਦੇ ਹਾਂ, ਇਸ ਤੋਂ ਬਾਅਦ ਆਪਾਂ ਫਿਰ ਵੱਡਾ ਕਰ ਲਾਂਗੇ ਐਕਸਪੈਰੀਮੈਂਟ।
ਤੇ ਠੀਕ ਆ, ਦਰਸ਼ਕਾਂ ਨੂੰ ਯਾਰ ਮੈਂ ਪੁੱਛਣਾ ਚਾਹਾਂਗਾ, ਸਾਡਾ ਜਿਹੜਾ ਕਹਾਣੀ ਸੁਣਾਉ, ਕਹਾਣੀ ਤਾਂ ਚਲੋ ਸੁਣਾਈ ਵੀ ਨਹੀਂ ਗੀ, ਜਿਹੜਾ ਗੱਲਾਂ ਬਾਤਾਂ ਤੁਹਾਨੂੰ ਸੁਣਾਉਣ ਦਾ ਜਿਹੜਾ ਤਰੀਕਾ ਗਾ ਤੁਹਾਨੂੰ ਕਿਵੇਂ ਲੱਗਿਆ, ਠੀਕ ਹੈ। ਅਤੇ ਜੇ ਤੁਹਾਡਾ ਕੋਈ ਸੁਝਾਅ ਗਾ, ਕਿਉਂਕਿ ਮੈਂ ਪਹਿਲੀ ਵਾਰੀ ਸੁਣਾ ਰਿਹਾ ਗਾ, ਅਤੇ ਜੇ ਤੁਹਾਡਾ ਕੋਈ ਸੁਝਾਅ ਗਾ ਤਾਂ ਕਿਰਪਾ ਕਰਕੇ ਵੀ ਸਾਨੂੰ ਕਮੈਂਟਾਂ ਦੇ ਵਿੱਚ ਦੱਸਣ ਦੀ ਕਿਰਪਾਲਤਾ ਕਰਨੀ, ਅਤੇ ਸਾਨੂੰ ਸਪੋਰਟ ਕਰਿਓ ਜੀ, ਸ਼ੇਅਰ ਕਰਿਓ ਜੇ ਵਧੀਆ ਲੱਗਿਆ ਤਾਂ।
ਹੂੰ ਹੂੰ ਹੂੰ
ਬਾਕੀ ਲੱਚਰਤਾ ਤਾਂ ਅਸੀਂ ਫੈਲਾਉਣੀ ਨਹੀਂ ਹੈਗੀ ਗੀ, ਕੋਈ ਗਲਤ ਗੱਲ ਨਹੀਂ ਕਰਨੀ ਗੀ।
ਹੂੰ ਬਿਲਕੁਲ
ਅਤੇ ਚਲੋ ਅੱਜ ਦਾ ਜਿਹੜਾ ਹੈਗਾ ਗਾ ਆਪਣਾ ਟੋਪਿਕ ਹੈ ਜਿਹੜਾ, ਇੱਥੇ ਹੀ ਆਪਾਂ ਕਲੋਜ਼ ਕਰ ਦਿਆਂਗੇ।
ਸਮਾਪਤ ਕਰਦੇ ਹਾਂ
ਅਤੇ ਸਾਨੂੰ ਜ਼ਰੂਰ ਦੱਸਿਓ ਸਾਡੀ ਸਾਡੀਆਂ ਗੱਲਾਂ ਬਾਤਾਂ ਤੁਹਾਨੂੰ ਕਿਵੇਂ ਲੱਗੀਆਂ, ਅਤੇ ਜਲਦੀ ਲੈ ਕੇ ਆਵਾਂਗੇ ਹੁਣ ਤੁਹਾਡੇ ਲਈ ਅਸੀਂ ਕੋਈ ਨਾ ਕੋਈ ਕਹਾਣੀ ਲੈ ਕੇ ਆਇਆ ਕਰਾਂਗੇ, ਹੈ ਨਾ।
ਜੀ। ਬਾਈ ਨੇ ਕੈਮਰੇ ਪਿੱਛੇ ਬਹੁਤ ਕੰਮ ਕਰ ਲਿਆ, ਮੈਂ ਕਿਹਾ ਆ ਜਾ ਕੈਮਰੇ ਦੇ ਅੱਗੇ ਕੰਮ ਕਰੀਏ। ਸੋ ਲਾਡੀ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਸਟੂਡੀਓ ਆਏ।
ਹਾਂਜੀ, thank you, ਧੰਨਵਾਦ ਜੀ ਸਰ।
ਤੁਹਾਡਾ ਵੀ ਦੋਸਤੋ ਬਹੁਤ ਬਹੁਤ ਧੰਨਵਾਦ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।